हां जी ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਬਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਪਾਂ ਵਾੜ ਛੇੜ ਲਈ ਲੈ ਕੇ ਆਏ ਆ ਜਿਸ ਘਰ ਤੋਂ ਵੀਡੀਓ ਬਣਾ ਰਹੇ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਘਰੇਲੂ ਵੀਰ ਕੋਲ ਪਸ਼ੂ ਆ ਬਹੁਤ ਚੰਗੀ ਫਰੀਡ ਤੇ ਵੀਰ ਕੰਮ ਕਰਦਾ ਪਸ਼ੂ ਦੇਖ ਸਕਦੇ ਹੋਗੇ ਉਸ ਉੱਧਰ ਬੈਠੇ ਆਗੇ ਵਧੀਆ ਵੀਰ ਕੋਲ ਚੰਗੇ ਪਸ਼ੂ ਆ 9-10 ਪਸ਼ੂਆ ਕੋਸ ਵਿੱਚ ਝੋਟੀਆਂ ਵੀ ਆ ਤੇ ਕੁਝ ਗਾਵਾਂ ਵੀ ਆ ਤੇ ਆ ਜੋ ਕਰਦੇ ਆ ਬਾਈ ਨਾਲ ਗੱਲਬਾਤ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਨਾਮ ਤੇ ਐਡਰੈਸ ਬੋਲ ਦੋ ਜੀ ਆਪਣਾ। ਜੀ ਗੁਰਪ੍ਰੀਤ ਸਿੰਘ ਪਿੰਡ ਖੋਟੇ ਤਹਿਸੀਲ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਜੀ। ਨੇੜੇ ਕਿਹੜੇ ਪਿੰਡ ਰਹਿ ਜਾਂਦਾ? ਨੇੜੇ ਜੀ ਇਧਰ ਜਵਾਰ ਸਿੰਘ ਵਾਲਾ ਪੱਤੋ ਮਾਣੂਕੇ। ਠੀਕ ਆ ਜੀ। ਹਾਂਜੀ। ਮੋਬਾਈਲ ਨੰਬਰ ਬੋਲ ਦੋ ਜੀ ਆਪਣਾ। 8567953086 ਠੀਕ ਆ ਜੀ। ਕੋਈ ਸਾਈਡ ਤੇ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ ਘਰ ਦੀ ਵੈੜੀ ਹੈ। ਹਾਂਜੀ ਹਾਂਜੀ ਘਰ ਦੀ। ਠੀਕ ਆ। ਤੇ ਕਿਹੜਾ ਸੁਆਸ ਹੁੰਦੀ ਹੈ ਜੀ ਇਹ? ਤੀਜਾ ਸੁਆਸ ਹੁੰਦਾ ਜੀ ਹੁਣ। ਤੀ ਬਾਜੀ ਲਾਈ ਦੋ ਦੋ ਕਦਨ ਲਈ ਦੋ ਤਿੰਨ ਦਿਨ ਲਈ ਦੋ ਤਿੰਨ ਦਿਨ ਰਹਿੰਦੇ ਆ ਸੂਣ ਦੇ ਤੇ ਪਿਛਲੇ ਸੂਏ ਕਿੰਨਾ ਗੱਦ ਪਾਇਆ ਵੀਰੇ ਨੇ 32 ਲੀਟਰ ਚੋਇਆ ਬਈ ਆਪਾਂ 32 ਲੀਟਰ ਹਾਂਜੀ ਹਾਂਜੀ ਠੀਕ ਆ 32 ਲੀਟਰ ਬਾਈ ਕਹਿੰਦਾ ਵੀ ਚੋਇਆ ਵਾ ਕੰਡੇ ਵਾਲਾ ਚੋਇਆ ਵਾ ਹਾਂਜੀ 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 ਠੀਕ ਆ ਹੁਣ ਮਤਲਬ ਚਾਰ ਕਦਨ ਕੱਢ ਦੀਆਂ ਹੈ ਹਾਂਜੀ ਆਰਡਰ ਚੈੱਕ ਕਰ ਲੋ ਕਰਮ ਵਾਲੀ ਦਾ ਬੜਾ ਚੰਗਾ ਸਾਨਾ ਠੰਡੀ ਸੀਲ ਫੋਲੋ ਹੋ ਗਈ ਹੈ ਨਾ ਪੂਰੀ ਫੋਲੋ ਨਾੜਾ ਨੁੜਾ ਚੈੱਕ ਕਰ ਲੋ ਆਰਡਰ ਤੇ ਬਹੁਤ ਆ ਲੈ ਚੈੱਕ ਕਰ ਲੋ ਬਹੁਤ ਕਮਾਲ ਦਾ ਆਰਡਰ ਤਿਆਰ ਕਰਦੀ ਆਉਂਦੀ ਆ ਬਲਟ ਲਾ ਹਜੇ ਪ ਬਹੁਤ ਤਿਆਰ ਚੰਗੀ ਤਰ੍ਹਾਂ ਹੁੰਦੀ ਹੋਰ ਪੂਰੀ ਪੂਰੀ ਲੈ ਕੱਲਾ ਕੱਲਾ ਥਣਾ ਮੁਠੀ ਵਾਲਾ ਥਣਾ ਬਹੁਤ ਚੰਗਾ ਬਾਕੀ ਜੇ ਆਪਾਂ ਕੱਦ ਕਈ ਇਹਦਾ ਕੱਦ ਬਰੀਡ ਪੱਖੋਂ ਦਾ ਬਹੁਤ ਚੰਗੀ ਆ ਖੋਲ ਲਓ ਬਈ ਤੋੜ ਕੇ ਦਿਖਾ ਦਿਓ ਬਾਈ ਕਹਿੰਦਾ 32 ਲੀਟਰ ਚੋਹੇ ਮਸ਼ੀਨ ਤੇ ਚੋਂਦੇ ਰਹਾਂ ਹਾਂਜੀ ਹਾਂਜੀ ਮਸ਼ੀਨ ਹੈ ਜੀ ਮਸ਼ੀਨ ਤੇ ਠੀਕ ਆ ਬਾਈ ਕਹਿੰਦਾ ਘਰੇ ਮਸ਼ੀਨ ਤੇ ਚੋਂਦੇ ਰਹੇ ਆ ਹੱਥੀ ਵੀ ਚੋ ਸਕਦੇ ਹਾਂ ਹਾਂਜੀ ਹੱਥੀ ਵੀ ਚੋ ਲੋ ਕਿਵੇਂ ਮਰਜ਼ੀ ਚੋ ਲੋ ਠੀਕ ਆ ਫੁੱਲ ਕੱਦ ਵੈਡਾ ਰਾਜੀ ਰੂਜੀ ਕਰਨ ਵਾਲੀ ਫੁੱਲ ਆ ਚੈੱਕ ਕਰ ਲੋ ਬਰੀਡ ਪੱਖ ਤੋਂ ਕੋਈ ਹੋਣੀ ਪ੍ਰਿੰਟ ਪ੍ਰਿੰਟ ਵੀ ਚੰਗਾਗਾ ਕਰਮਾਲੀ ਦਾ ਤੇ ਬਾਈ ਕੀ ਮਲਰ ਹੋ ਜਾਇਆ ਜਦ ਇਹ ਲੈਣ ਜਾ ਫੋਨ ਤੇ ਕਰ ਲਾਂਗੇ ਜੀ ਠੀਕ ਆ ਵੀਰੇ ਮੋੜ ਦਿਓ ਵੀਰੇ ਕੋਈ ਗੱਲ ਨਹੀਂ ਬਾਈ ਕਹਿੰਦਾ ਮੋੜ ਕੇ ਹੋ ਜਾ ਫੇਸ ਦਿਖਾ ਦੇ ਮਾੜਾ ਯਾਰ ਉਹ ਕਰਮਾਲੀ ਦਾ ਫੇਸ ਕਰ ਲ ਬਹੁਤ ਚੰਗਾਗਾ ਲੈ ਜਾ ਬਾਈ ਤੇ ਕਿੰਨਾ ਕ ਦੁੱਧ ਪਾ ਦੋ ਵੀਰੇ ਐਸਟੀ ਵੀ 35 ਲੀਟਰ ਪਾਉਗੀ ਐਤ ਕੀ ਬਾਈ ਕਹਿੰਦਾ 35 ਲੀਟਰ ਦੁੱਧ ਦੇ ਦਊਗੀ ਬਾਕੀ ਹਵਾਨਾ ਹਜੇ ਤੁਸੀਂ ਦੇਖ ਸਕਦੇ ਹੋ ਕੱਚਾ ਕੱਚਾ ਨਜ਼ਰ ਆਉਂਦਾਗਾ ਇਹਨੇ 2-3 ਦਿਨਾਂ ਚ ਹੋਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ ਆ ਆਜੋ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਬਾਈ ਮੁੱਲ ਜਾਇਜ਼ ਹੀ ਕਰਾਂਗੇ ਜੇ ਜੇ ਜੀ ਠੀਕ ਆ ਮੁੱਲ ਜਾਇਜ਼ ਹੋ ਆਰਡਰ ਕਰਮ ਵਾਲੀ ਦਾ ਆਪਾਂ ਫੇਰ ਨੇੜੇ ਤੇ ਚੱਕਰ ਬਾਦਨਾ ਬੜਾ ਚੰਗਾ ਡਰਾ ਜੀ ਨੂੰ ਆਪਾਂ ਕਹਿੰਦੇ ਮੁੱਠੀ ਵਾਲਾ ਸਣਾ ਲੈ ਕੋਈ ਮਰਜੀ ਹੱਥ ਮਾਰੀਓ ਲੈ ਕੋਈ ਵਾਸਤੇ ਨਹੀਂ ਕਰਮ ਵਾਲੀ ਨੂੰ ਜਿਵੇਂ ਮਰਜੀ ਹੱਥ ਲਾਈ ਚਲੋ ਇਹ ਨਹੀਂ ਵੀ ਲੱਤ ਚੱਕ ਜੋ ਹਨਾ ਹਾਂਜੀ ਹਾਂਜੀ ਲੈ ਕੀ ਮੇੜ ਗੱਲ ਜਿਹੜੀ ਦੁੱਧ ਵਾਲੀ ਨਾੜਾ ਬੜੀ ਚੰਗਿਆ ਕਰਮ ਵਾਲੀ ਦੇ ਹੈਨਾ ਬਾਈ ਹਾਂਜੀ ਹਾਂਜੀ ਲੈ ਮੁੱਠੀ ਵਾਲਾ ਥਣਾ ਕੱਲਾ ਕੱਲਾ ਥਣਾ ਬਾਈ ਜੇ ਤਾ ਪਸਮਾ ਕਰਦੀ ਬਹੁਤ ਚੰਗਾ ਕਰ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਠੀਕ ਆ ਬਾਈ ਨਾਗਸੀਗਾ ਪ੍ਰਾਕ ਕੋਲ ਇੱਕ ਸੋ ਆਪਾ ਦਿਖਾਤਾ ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤੈਦ ਲਓ ਧੰਨਵਾਦ ਜੀ